ਪੰਜਾਬ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਆਪਰੇਸ਼ਨ ਪਰਿਹਾਰ ਦੋ ਚਲਾਇਆ ਹੋਇਆ, ਜਿਸ ਦੇ ਵਿੱਚ ਕਿ ਮਾੜੇ ਅਨਸਰ, ਗੈਂਗਸਟਰ, ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਡੀਜੀਪੀ ਪੰਜਾਬ ਤੇ ਸੀਨੀਅਰ ਪੁਲਿਸ ਅਫਸਰਾਂ ਵੱਲੋਂ ਲਗਾਤਾਰ ਪ੍ਰੈਸ ਕਾਨਫਰੰਸਾਂ ਕਰਕੇ ਪੂਰੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿੰਨੇ ਬੰਦਿਆਂ ਨੂੰ ਹੁਣ ਤੱਕ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਹੈ। ਇਹਦੇ ਵਿੱਚ ਕਾਫੀ ਉਹ ਵੀ ਲੋਕ ਨੇ ਜਿਹੜੇ ਵੱਖ-ਵੱਖ ਕੇਸਾਂ ਦੇ ਵਿੱਚ ਨਾਮਜ਼ਦ ਸੀ, ਜੋ ਕਿ ਫਰਾਰ ਹੋ ਚੁੱਕੇ ਸੀ, ਪੁਲਿਸ ਨੇ ਉਹ ਵੀ ਅੱਜ ਕਾਬੂ ਕਰ ਲਏ ਨੇ। ਤੇ ਇਸ ਨੂੰ ਲੈ ਕੇ ਗੱਲਬਾਤ ਕਰਨ ਲਈ ਸਾਡੇ ਨਾਲ ਮਾਜਰੀ ਥਾਣਾ ਪੁਲਿਸ ਦੇ ਮੁਖੀ ਨਵਦੀਪ ਸ਼ਰਮਾ ਸਾਡੇ ਨਾਲ ਨੇ, ਜਿਨ੍ਹਾਂ ਨੇ ਕੁਝ ਦਿਨਾਂ ਦੇ ਵਿੱਚ ਹੀ ਕਾਫੀ ਇਸ ਤਰੀਕੇ ਦੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਕਾਬੂ ਕੀਤਾ ਹੈ। ਸਰ, ਲਗਾਤਾਰ ਜਿਹੜਾ ਇਹ ਆਪਰੇਸ਼ਨ ਪਰਿਹਾਰ ਚੱਲ ਰਿਹਾ ਦੋ, ਜਿਹਦੇ ਵਿੱਚ ਮਾੜੇ ਅਨਸਰ, ਗੈਂਗਸਟਰ ਤੇ ਨਾਲ ਦੀ ਨਾਲ ਨਸ਼ਾ ਤਸਕਰਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਮਾਜਰੀ ਥਾਣਾ ਬਲਾਕ ਦੀ ਪੁਲਿਸ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ? ਕਿੰਨੇ ਦਿਨਾਂ ਵਿੱਚ ਕਿੰਨੇ ਕੁ ਬੰਦੇ ਤੁਸੀਂ ਰਾਉਂਡ ਅਪ ਕੀਤੇ ਨੇ, ਕਿੰਨੇ ਕੁ ਹਿਰਾਸਤ ਦੇ ਵਿੱਚ ਲਏ?
ਇਹ ਮਾਨਯੋਗ ਐਸਐਸਪੀ ਸਰ ਦੇ ਦਿਸ਼ਾ ਨਿਰਦੇਸ਼, ਸਾਡੇ S P rural sir and D S P sir the guidance ਤੇ ਜਿਹੜਾ ਸਾਡਾ ਆਪਰੇਸ਼ਨ ਪ੍ਰਹਾਰ ਦੋ ਚੱਲ ਰਿਹਾ, ਇਹ ਤਿੰਨ ਦਿਨ ਦਾ ਸਾਡਾ ਬਹੱਤਰ ਆਵਰਸ ਦਾ ਆਪਰੇਸ਼ਨ ਸੀਗਾ। ਇਹਦੇ 'ਚ ਰੈਗੂਲਰ ਅਸੀਂ ਟੀਮ ਸਾਡੀਆਂ ਬਣਾ ਕੇ ਅਰਲੀ ਮਾਰਨਿੰਗ ਰੇਡਸ ਕਰਵਾਈਆਂ ਤੇ ਜਿਹੜੇ ਸਾਡੇ ਪੈਂਡੈਂਸੀ ਸੀਗੀ ਅਰੈਸਟਿੰਗ, ਜਿਹੜੇ ਬੰਦੇ ਜੇ ਅਰੈਸਟ ਨਹੀਂ ਹੋਏ ਪੁਰਾਣੇ ਮੁਕੱਦਮਿਆਂ ਦੇ ਵਿੱਚ, ਕ੍ਰਿਮੀਨਲ ਕੇਸਿਸ ਸੀਗੇ, ਉਹਦੇ 'ਚ ਅਸੀਂ ਆਲਮੋਸਟ ਪੰਦਰਾਂ ਜਾਣੇ ਅਰੈਸਟ ਕੀਤੇ ਆ। ਅੱਜ ਥਰਡ ਡੇ, ਅੱਜ ਪੰਦਰਾਂ ਜਾਣੇ ਅਜੇ ਤੱਕ ਅਰੈਸਟ ਹੋ ਚੁੱਕੇ ਆ। ਤੇ ਉਹ ਕਾਫੀ ਦੇਰ ਤੋਂ ਸਾਡੇ ਜਿਹੜੇ ਕਿ ਪੈਂਡੈਂਸੀ ਚੱਲ ਰਹੀ ਸੀਗੀ ਅਰੈਸਟ ਜਾਂ ਇੱਧਰ ਉੱਧਰ ਦੌੜੇ ਹੋਏ ਸੀ, ਉਹਨਾਂ ਤੇ ਅਸੀਂ ਟਰੈਪ ਲਾ ਕੇ ਤੇ ਉਹ ਬੰਦੇ ਫੜੇ ਆ।
ਇਹਦੇ ਵਿੱਚ ਕੋਈ ਨਸ਼ਾ ਤਸਕਰ ਵੀ ਜਾਂ ਨਸ਼ਾ ਕਰਨ ਵਾਲੇ ਬੰਦੇ ਵੀ ਫੜੇ ਨੇ, ਜਾਂ ਫਿਰ ਕਿਸ ਤਰੀਕੇ ਨਾਲ, ਜਾਂ ਪੁਰਾਣੇ ਕੇਸਾਂ ਦੇ ਵਿੱਚ ਨਾਮਜ਼ਦ ਸੀ ਉਹ ਵੀ ਫੜੇ ਨੇ?
ਇਹਦੇ 'ਚ ਜੀ ਸਾਡੇ ਪੀਐਸ ਮਾਜਰੀ 'ਚ ਜਿਹੜੇ ਅਸੀਂ ਆ ਪੰਦਰਾਂ ਅਰੈਸਟ ਕੀਤੇ ਆ ਤਿੰਨ ਦਿਨ 'ਚ, ਇਹਦੇ 'ਚ ਗਿਆਰਾਂ ਜਾਣੇ ਆ ਜਿਹੜੇ ਉਹ ਪੁਰਾਣੇ ਕੇਸਾਂ ਵਾਲੇ ਆ, ਜਿਹੜੇ ਕਿ ਪੁਰਾਣੇ ਕੇਸਾਂ ਦੇ ਵਿੱਚ ਅਜੇ ਅਰੈਸਟ ਨਹੀਂ ਸੀ ਹੋਏ। ਲੜਾਈ ਝਗੜੇ ਦੇ ਕੇਸ ਸੀਗੇ, ਕਈ ਕ੍ਰਿਮੀਨਲ ਸਟੇਟ ਦੇ ਕੇਸਿਸ ਸੀਗੇ, ਸਨੈਚਿੰਗ ਵਗੈਰਾ, ਤੇ ਉਹਦੇ 'ਚ ਅਰੈਸਟ ਕੀਤੇ ਆ। ਤੇ ਚਾਰ ਚਾਰ ਜਣੇ ਆ ਜਿਹੜੇ ਉਹ ਐਨਡੀਪੀਐਸ ਦੇ ਨੇ।
ਇਹ ਫਿਰ ਘਰ ਤੋਂ ਰੇਡ ਕਰਕੇ ਜਾਂ ਫਿਰ ਨਾਕਿਆਂ ਦੌਰਾਨ ਫੜੇ ਗਏ ਨੇ, ਕਿਸ ਤਰੀਕੇ ਨਾਲ ਇਹ ਕਾਬੂ ਆਏ ਨੇ ਜਿਹੜੇ ਪੈਂਡਿੰਗ ਸੀ ਸਾਰੇ?
ਇਹ ਜਿਹੜੇ ਪੈਂਡਿੰਗ ਸੀਗੇ ਜੀ, ਇਹਨਾਂ ਤੇ ਅਸੀਂ ਆਪਣੇ ਸੋਰਸਿਸ ਵੀ ਲਾਏ ਸੀਗੇ, ਪਲੱਸ ਅਰਲੀ ਮਾਰਨਿੰਗ ਰੇਡਸ ਕੀਤੀਆਂ, ਕਈਆਂ ਤੇ ਅਸੀਂ ਲੇਟ ਨਾਈਟ ਰੇਡ ਕਰਵਾ ਕੇ ਕੈਪਚਰ ਕੀਤਾ ਉਹਨਾਂ ਨੂੰ। ਜਿੱਥੇ ਜਿੱਥੇ ਸਾਨੂੰ ਪਤਾ ਲੱਗਿਆ ਉਸ ਪੁਆਇੰਟਸ ਤੋਂ ਅਸੀਂ ਇਹਨਾਂ ਦੀ ਅਰੈਸਟਾਂ ਪਾਈਆਂ।
ਜਿਹੜੇ ਸਰ ਨਸ਼ਾ ਕਰਨ ਵਾਲੇ ਫੜੇ ਨੇ ਜਾਂ ਫਿਰ ਕੋਈ ਵੇਚਣ ਵਾਲੇ ਫੜੇ ਨੇ, ਉਹਨਾਂ ਤੋਂ ਕੋਈ ਪੁੱਛਗਿੱਛ ਹੋਈ ਹੈ, ਕਿੱਥੋਂ ਨਸ਼ਾ ਲੈ ਕੇ ਆ ਰਹੇ ਨੇ, ਕਿਸ ਤਰੀਕੇ ਨਾਲ ਸਪਲਾਈ ਹੁੰਦਾ ਸੀ?
ਜਿਹੜੇ ਐਨਡੀਪੀਐਸ ਵਾਲੇ ਅਸੀਂ ਫੜੇ ਆ, ਇਹ ਬੇਸਿਕਲੀ ਇੱਕ ਦੋ ਇਹਨਾਂ ਨੇ ਸਾਨੂੰ ਲੋਕੇਸ਼ਨਸ ਦੱਸੀਆਂ ਆ, ਉਹ ਚੰਡੀਗੜ੍ਹ ਦੀਆਂ ਇੱਕ ਦੋ ਕਲੋਨੀਜ਼ ਆ ਜਿੱਥੇ ਜ਼ਿਆਦਾਤਰ ਇਹ ਉੱਥੇ ਜਾ ਕੇ ਨਸ਼ਾ ਕਰਕੇ ਆਉਂਦੇ ਰਹੇ ਜਾਂ ਫਿਰ ਨਸ਼ਾ ਲੈ ਕੇ ਆਉਂਦੇ ਰਹੇ ਕਈ ਵਾਰੀ, ਤੇ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਉਹ ਅਸੀਂ ਕਰ ਰਹੇ ਹਾਂ।
ਹੁਣ ਅ, ਪਿੰਡਾਂ ਦੇ ਵਿੱਚ ਜਾਂ ਫਿਰ ਜਿਸ ਤਰੀਕੇ ਨਾਲ ਮੇਨ ਲੋਕੇਸ਼ਨ ਹੈ ਉੱਥੇ ਲਗਾਤਾਰ ਨਾਕੇ ਲਗਾਏ ਜਾ ਰਹੇ ਨੇ, ਅ, ਕਈ ਤਰੀਕੇ ਦੀਆਂ ਰਿਕਵਰੀਆਂ ਨਾਕਿਆਂ ਦੌਰਾਨ ਪਿਛਲੇ ਦਿਨ ਦੇਖਿਆ ਸੀ ਕਿ ਨਾਕੇ ਦੌਰਾਨ ਹੋਈਆਂ ਨੇ, ਤਾਂ ਨਾਕੇ ਕਿਸ ਤਰੀਕੇ ਦੇ ਨਾਲ ਹੁਣ ਲਗਾਤਾਰ ਲੱਗ ਰਹੇ?
ਅ, ਦੇਖੋ ਜੀ, ਨਾਕਾਬੰਦੀ ਜਿਹੜੀ ਹੈ ਸਾਡੀ, ਉਹ ਤਾਂ ਰੈਗੂਲਰ ਚੱਲਦੀ ਹੈ, ਡੇਲੀ ਚੱਲਦੀ ਹੈ। ਇਹਦੇ ਵਿੱਚ ਅਸੀਂ ਪ੍ਰਹਾਰ ਦੇ ਵਿੱਚ ਹੀ ਅਸੀਂ ਅੱਜ ਜਿਹੜਾ ਫਸਟ ਡੇ ਸੀਗਾ, ਉਹਦੇ 'ਚ ਅਸੀਂ ਅ, ਇੱਕ F I R we register ਹੋਈ ਹੈ ਉਹਦੇ 'ਚ ਐਕਸਾਈਜ਼ ਐਕਟ ਦੀ। ਉਸ ਚੰਡੀਗੜ੍ਹੋਂ ਦਾਰੂ ਲੈ ਕੇ ਆਉਂਦਾ ਸੀਗਾ, ਇੱਥੇ ਵੇਚਦਾ ਸੀ ਤੇ ਉਹ ਨਾਕਾਬੰਦੀ ਦੌਰਾਨ ਵੀ ਉੱਥੇ ਫੜਿਆ ਗਿਆ। ਅਪਾਰਟ ਫਰੋਮ ਦਿਸ ਕਿ ਅਸੀਂ ਰੈਂਡਮ ਜਗ੍ਹਾ ਤੇ, ਵੱਖਰੀ ਵੱਖਰੀ ਜਗ੍ਹਾ ਤੇ ਨਾਕੇਬੰਦੀ ਕਰ ਰਹੇ ਹਾਂ, ਕਿ ਇੱਕ ਸਟੇਬਲ ਜਗ੍ਹਾ ਤੇ ਨਹੀਂ, ਇਹਨੂੰ ਸ਼ਿਫਟਿੰਗ ਨਾਕੇਜ਼ ਬਣਾਏ ਹੋਏ ਆ ਕਿ ਅਲੱਗ-ਅਲੱਗ ਪੁਆਇੰਟਾਂ ਤੇ ਰੈਂਡਮ ਚੈਕਿੰਗ ਹੋਵੇ।
ਸਰ, ਲਾਸਟ ਦੇ ਵਿੱਚ ਲੋਕਾਂ ਨੂੰ ਕੀ ਅਪੀਲ ਹੈ ਕਿ ਇਸ ਤੇ ਆਪਰੇਸ਼ਨ ਦਾ ਸਾਥ ਦੇਣ ਵਾਸਤੇ ਕਿਸ ਤਰੀਕੇ ਦੀ ਮਦਦ ਲੋਕ ਕਰ ਸਕਦੇ ਨੇ, ਕਿਸ ਤਰੀਕੇ ਦੀ ਤੁਹਾਨੂੰ ਜਾਣਕਾਰੀ ਕਿਸ ਜਰੀਏ ਦੇ ਸਕਦੇ ਨੇ?
ਅ, ਦੇਖੋ, ਤੁਹਾਡੇ ਚੈਨਲ ਰਾਹੀਂ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਅ, ਪਹਿਲੀ ਗੱਲ ਤਾਂ ਕੋਈ ਵੀ ਜੇ ਤੁਹਾਡੇ ਕੋਲੇ ਟੈਨੈਂਟ ਰਹਿੰਦਾ, ਉਹਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਾਓ, ਜਾਂ ਕਦੇ ਵੀ ਕੋਈ ਸ਼ੱਕੀ ਬੰਦਾ ਜਾਂ ਕੋਈ ਵੀ ਇੱਦਾਂ ਦੀ ਚੀਜ਼ ਲੱਗਦੀ ਹੈ ਤੇ ਤੁਸੀਂ ਸਭ ਤੋਂ ਈਜ਼ੀਐਸਟ ਇੱਕ ਸੌ ਬਾਰਾਂ 'ਤੇ ਤੁਸੀਂ ਕੰਪਲੇਂਟ ਕਰੋ। ਕੋਈ ਵੀ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦੇ ਹੋ, ਬਿਲਕੁਲ ਤੁਹਾਡੀ ਆਇਡੈਂਟੀਟੀ ਜਿਹੜੀ ਹੈ ਉਹ ਹਾਈਡ ਰੱਖੀ ਜਾਊਗੀ, ਤੇ ਸ਼ੇਅਰ ਕਰੋ ਇਨਫੋਰਮੇਸ਼ਨ ਸੋ that ਕਿ ਪੁਲਿਸ ਆਪਣਾ ਵਧੀਆ ਕੰਮ ਕਰ ਸਕੇ ਤੇ ਜਿਹੜਾ ਵੀ ਮਾੜਾ ਅਨਸਰ ਹੈ ਸੁਸਾਇਟੀ ਦੇ ਵਿੱਚ, ਉਹਨੂੰ ਅਸੀਂ ਜੋ ਵੀ ਉੱਤੇ ਬਣਦੀ ਕਾਰਵਾਈ ਉਹ ਕੀਤੀ ਜਾ ਸਕੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਮਾਂ sir.
Thank you, thank you.
ਤੇ ਦੇਖੋ ਕਿ ਜਿਸ ਤਰੀਕੇ ਨਾਲ ਐਸਐਚਓ ਨਵਦੀਪ ਸ਼ਰਮਾ ਸੀ, ਜਿਨ੍ਹਾਂ ਨੇ ਕੁਝ ਦਿਨਾਂ ਦੇ ਵਿੱਚ ਹੀ ਵੱਡੀ ਕਾਰਵਾਈ ਕੀਤੀ ਹੈ, ਕਾਫੀ ਇਸ ਤਰੀਕੇ ਦੇ ਜਿਹੜੇ ਵਿਅਕਤੀ ਫੜੇ ਨੇ ਜਿਹੜੇ ਵੱਖ-ਵੱਖ ਕੇਸਾਂ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਬਾਕੀ ਸੀ, ਤੇ ਨਾਲ ਦੀ ਨਾਲ ਨਸ਼ਾ ਨੂੰ ਲੈ ਕੇ ਵੀ ਜਿਹੜੇ ਅ, ਵੱਡੀ ਰਿਕਵਰੀ ਹੋਈ ਹੈ। ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਇਸ ਤਰੀਕੇ ਦੀ ਜਿਹੜੀ ਕਾਰਵਾਈ ਲਗਾਤਾਰ ਚੱਲ ਰਹੀ, ਸਾਡੇ ਨਾਕੇ ਚੱਲ ਰਹੇ, ਨਾਕਿਆਂ ਦੌਰਾਨ ਇਹਨਾਂ ਦੱਸਿਆ ਕਿ ਸ਼ਰਾਬ ਵੀ ਜਿਹੜੀ ਫੜੀ ਗਈ ਸੀ, ਉਸ ਦੇ ਨਾਲ ਲੈ ਕੇ ਐਕਸਾਈਜ਼ ਦਾ ਵੀ ਜਿਹੜਾ ਪਰਚਾ ਦਿੱਤਾ ਗਿਆ ਹੈ, ਤੇ ਹੋਰ ਵੀ ਲਗਾਤਾਰ ਇਸ ਤਰੀਕੇ ਦੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ। ਲੋਕਾਂ ਨੂੰ ਅਪੀਲ ਜ਼ਰੂਰ ਕੀਤੀ ਹੈ ਕਿ ਅਗਰ ਤੁਹਾਡੇ ਨਜ਼ਦੀਕ ਕੋਈ ਮਾੜਾ ਅਨਸਰ ਜਾਂ ਫਿਰ ਕੋਈ ਨਸ਼ਾ ਤਸਕਰ ਜਾਂ ਨਸ਼ਾ ਵੇਚਣ ਕੋਈ ਵਿਅਕਤੀ ਆ ਰਿਹਾ, ਉਹਦੀ ਜਾਣਕਾਰੀ ਪੁਲਿਸ ਨੂੰ ਦਿਓ, ਤੁਹਾਡੀ ਪਛਾਣ ਗੁਪਤ ਰੱਖੀ ਜਾਏਗੀ, ਜਿਹਦੇ ਨਾਲ ਕਿ ਤੁਹਾਡਾ ਸਮਾਜ ਸੁਧਰੇਗਾ, ਸਮਾਜ ਦੇ ਵਿੱਚ ਇਸ ਤਰੀਕੇ ਦੇ ਮਾੜੇ ਅਨਸਰ ਪੁਲਿਸ ਫੜਨ ਦੇ ਵਿੱਚ ਕਾਮਯਾਬ ਹੋਵੇਗੀ। ਤੁਹਾਡਾ ਕੈਮਰਾਮੈਨ ਗੁਰਜੋਤ ਦੇ ਨਾਲ ਤੇਜ ਸਿੰਘ।